ਪਟਿਆਲਾ ਹੋਵੇ, ਕਿਤੇ ਵੀ ਪੰਜਾਬ 'ਚ ਜਿਹੜੇ ਖਸਰਾ ਨੰਬਰ ਇਹਨਾਂ ਨੇ ਇਕੱਠੇ ਕਰ ਲਏ ਨੇ, ਉਹ ਅੱਜ ਤੋਂ ਉਹ ਕਿਸਾਨ ਉਸ ਦਾ ਕੁਝ ਨਹੀਂ ਕਰ ਸਕਦਾ। ਨਾ ਉਹ ਖਸਰਾ ਨੰਬਰ ਆਪਣਾ ਜਿਹੜਾ ਉਹਦੇ ਫਾਰਮ 'ਚ ਆਂਦਾ ਹੈਗਾ, ਉਹਦੀ ਜ਼ਮੀਨ 'ਚ ਆਂਦਾ ਹੈਗਾ, ਉਹਦੇ ਨਾਲ ਕੁਝ ਨਹੀਂ ਕਰ ਸਕਦਾ ਜਦ ਤੱਕ ਜ਼ਿਆਦਾ ਨੋਟੀਫਿਕੇਸ਼ਨ ਹੋਇਆ, ਖਸਰਾ ਨੰਬਰ ਨਿਕਲਿਆ ਹੈਗਾ। ਇੱਕ ਚੀਜ਼ ਨਹੀਂ ਕਿਸਾਨ ਉਹਦੇ ਨਾਲ ਕਰ ਸਕਦਾ ਜਦ ਤੱਕ ਉਹ LOI ਨਹੀਂ ਸਾਈਨ ਕਰਦਾ ਗਵਰਨਮੈਂਟ ਨਾਲ, ਔਰ ਉਹ ਵੀ ਰੱਬ ਜਾਣੇ ਕੀ ਹੋਣਾ ਹੈ। ਕਿਸਾਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਤੁਹਾਡਾ ਖਸਰਾ ਨੰਬਰ ਜਿਹੜਾ ਆ ਗਿਆ ਹੈਗਾ, ਬਸ ਤੁਸੀਂ ਕੁਝ ਨਹੀਂ ਕਰ ਸਕਦੇ ਉਹਦੇ ਨਾਲ। ਉਹ ਸਾਰਾ ਜਿਹੜੇ ਲੁਟੇਰੇ ਬੈਠੇ ਨੇ ਦਿੱਲੀ ਤੋਂ, ਕੇਜਰੀਵਾਲ ਔਰ ਕੰਪਨੀ, ਉਹਨਾਂ ਦੇ ਕਬਜ਼ੇ 'ਚ ਆ ਗਿਆ। ਸਿੱਧੀ ਜਿਹੀ ਮੋਟੀ ਗੱਲ।
ਇੱਕ ਸਰੀਨ ਸਾਹਿਬ ਦਾ ਰਿਐਕਸ਼ਨ ਕਰਨਾ ਬਾਰੇ ਰੱਖੋ। ਟਮਾਟਰ ਦੀ ਛੁੱਟੀ ਕਰਤੀ, ਟਮਾਟਰ ਦੀ ਛੁੱਟੀ ਕਰਤੀ।
ਉਹਦੇ ਤੇ ਵੀ ਲਾਅ ਐਂਡ ਆਰਡਰ ਤੇ ਵੀ ਦੋ ਗੱਲਾਂ ਹੋਣੀਆਂ ਚਾਹੀਦੀਆਂ ਸੀਗੀਆਂ।
ਸਰੀਨ ਸਾਹਿਬ।
ਆ ਲੋਗੋ ਕਰੇ ਸਰ, ਇੱਕ ਮਿੰਟ ਆਏ ਨਹੀਂ।
ਗੱਲ ਇਹ ਹੈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਉਹ ਅਲੱਗ ਹੋ ਗਈ।
ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈਗਾ, ਉਹ ਇਹ ਮੁੱਦਾ ਹੈਗਾ। ਇਸ ਦੇ ਆਪਾਂ ਜਦੋਂ ਕਹੋਗੇ ਮੈਂ ਆ ਜਾਵਾਂਗਾ ਯਾਰ, ਤੁਹਾਡੇ ਕੋਲ ਗੱਲ ਕੀ ਹੈ, ਫਿਰ ਸਵੇਰੇ ਕਹੋਗੇ ਮੈਂ ਸਵੇਰੇ ਦਾ
ਰਿਐਕਸ਼ਨ ਦੇ ਦਿਓ।
ਨਹੀਂ, ਅੱਜ
ਰਿਐਕਸ਼ਨ ਦੇ ਦਿਓ।
ਸਰੀਨ ਸਾਹਿਬ, ਕਿਵੇਂ ਵੇਖੋ ਜੀ, ਸੰਜੀਵ ਅਰੋੜਾ ਦੀ ਐਂਟਰੀ ਹੋਈ ਹੈ ਤੇ ਐਗਜ਼ਿਟ ਜਿਹੜੀ ਹੈ ਉਹ ਕੁਲਦੀਪ ਸਿੰਘ ਧਾਲੀਵਾਲ ਦੀ ਹੋਈ ਹੈ, ਕਿਵੇਂ ਵੇਖ ਰਹੇ ਹੋ ਜੀ?
ਹੁਣ ਤੱਕ ਜਿੰਨੀਆਂ ਵੀ ਆਮ ਆਦਮੀ ਪਾਰਟੀ ਤੋਂ ਐਗਜ਼ਿਟਸ ਹੋਈਆਂ ਨੇ, ਉਹ ਚਾਹੇ ਵਿਜੇ ਸਿੰਗਲਾ ਦੀ ਹੋਵੇ, ਚਾਹੇ ਫੌਜਾ ਸਿੰਘ ਸਰਾਰੀ ਦੀ ਹੋਵੇ, ਚਾਹੇ ਨਿੱਜਰ ਦੀ ਹੋਵੇ, ਚਾਹੇ ਬਲਕੌਰ ਦੀ ਹੋਵੇ ਜਾਂ ਹੋਰ ਜਿਹੜੀ ਵੀ ਡ੍ਰੌਪਸ ਹੋਏ ਨੇ, ਉਹਨਾਂ ਦੇ ਪਿੱਛੇ ਕਿਸੇ ਨਾ ਕਿਸੇ ਤਰੀਕੇ ਨਾਲ ਭ੍ਰਸ਼ਟਾਚਾਰ ਜਾਂ ਅਨੈਤਿਕਤਾ ਸੀ ਜੁੜੀ ਹੋਈ ਸੀ। ਸੋ ਹੁਣ ਪੰਜਾਬ ਸਰਕਾਰ ਦੱਸੇ ਕਿ ਧਾਲੀਵਾਲ ਸਾਹਿਬ ਨੇ ਕਿਹੜੇ ਕਾਰਨਾਮੇ ਕੀਤੇ ਨੇ ਕਿ ਉਹਨਾਂ ਨੂੰ ਡ੍ਰੌਪ ਕਰਨਾ ਪਿਆ। ਦੋ ਹੀ ਚੀਜ਼ਾਂ ਹੋ ਸਕਦੀਆਂ ਨਾ, ਜਾਂ ਤੇ ਇਨਐਫੀਸ਼ੀਐਂਟ ਹੋਵੇ ਤੇ ਜਾਂ ਭ੍ਰਸ਼ਟਾਚਾਰੀ ਹੋਏਗਾ, ਜਾਂ ਇਹਨਾਂ ਦਾ ਜੀ ਅਨੈਤਿਕ ਕੰਮਾਂ ਦਾ ਵੀ ਇਹਨਾਂ ਦਾ ਰਿਵਾਜ ਬੜਾ ਤਗੜਾ ਹੈਗਾ, ਇਹਨਾਂ ਦਾ ਕਰੈਕਟਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ, ਜਾਂ ਉਹ ਹੋਏਗਾ।
ਇੱਕ ਸਿੰਗਲਾ ਸਾਹਿਬ ਨੂੰ
ਸੋ ਇਹ ਹੁਣ ਆਮ ਆਦਮੀ ਪਾਰਟੀ ਦੱਸੇ ਕਿ ਇਹਨਾਂ ਨੂੰ ਡ੍ਰੌਪ ਕਰਨ ਵਾਸਤੇ ਕੀ ਇਸ਼ੂ ਹੈ ਉਹਨਾਂ ਦਾ।
ਕਹਿੰਦੇ ਜਦੋਂ ਤੱਕ ਡਿਪਾਰਟਮੈਂਟ ਦੀ ਸਮਝ ਆਉਂਦੀ ਆ ਉਹਨੂੰ, ਜਦ ਤੱਕ ਮਿਨਿਸਟਰ ਨੂੰ ਪਤਾ ਲੱਗਦਾ ਕਿ ਕੈਬਨਿਟ ਵਿੱਚ ਮੈਂ ਡਿਪਾਰਟਮੈਂਟ ਕਿਸ ਤਰੀਕੇ ਨਾਲ ਸੰਭਾਲਣਾ, ਕਿਵੇਂ, ਉਦੋਂ ਤੱਕ ਉਹ ਚੇਂਜ ਕਰ ਦਿੰਦੇ ਆ।
ਤੁਹਾਨੂੰ ਕੌਣ ਕਹਿੰਦਾ, ਕੌਣ ਪਿਆ ਕਿ ਪੰਜਾਬ ਦੇ ਮੰਤਰੀ ਚਲਾ ਰਹੇ ਪੰਜਾਬ? ਇਸ ਭੁਲੇਖੇ ਚੋਂ ਨਿਕਲ ਜਾਓ ਯਾਰ। 3 ਸਾਲ ਹੋ ਗਏ, ਅਜੇ ਤੱਕ ਨਹੀਂ ਸਮਝੇ ਆਮ ਆਦਮੀ ਪਾਰਟੀ ਨੂੰ। ਇਹ ਮੰਤਰੀ ਸੰਤਰੀਆਂ ਨਾਲੋਂ ਮਾੜੇ ਨੇ।
ਥੱਲੋਂ ਜਿਹੜੀ ਫਾਈਲ OSD Arvind Kejriwal ਦਾ OSD approve ਕਰਦਾ ਹੈ, ਇਹ ਸਿਰਫ ਉੱਤੇ ਘੁੱਗੀ ਮਾਰਨ ਜੋਗੇ ਨੇ, ਇਹਦੇ ਇਲਾਵਾ ਇਹਨਾਂ ਕੋਲ ਕੁਝ ਨਹੀਂ ਹੈਗਾ।
ਸਰ, ਲੱਗਦਾ ਹੈ ਕਿ ਇਹ ਬਦਲ ਦੇ ਨਾਲ ਜੋ ਭਗਵੰਤ ਸਿੰਘ ਮਾਨ ਦੇ ਕਰੀਬੀ ਦੱਸੇ ਜਾਂਦੇ ਸੀ, ਉਹਨਾਂ ਚੋਂ ਕੁਲਦੀਪ ਸਿੰਘ ਧਾਲੀਵਾਲ ਵੀ ਸੀਗੇ, ਤਾਂ ਉਹਨਾਂ ਦੀ ਵੀ ਛੁੱਟੀ ਹੋਈ ਹੈ ਪੰਜਾਬ ਵਾਲੀ?
ਦੇਖੋ, ਇੰਟਰਸੀ ਆਪਾਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਕੁਸ਼ਤੀ ਚੱਲ ਰਹੀ ਹੈ ਸੱਤਾ, ਦਿੱਲੀ ਵਰਸਸ ਪੰਜਾਬੀ। ਸੋ ਇਹਨਾਂ ਕੋਲ ਕੋਈ ਪੰਜਾਬ ਦੇ ਹਿੱਤ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਦਿੱਲੀ ਵਾਲੇ ਪੰਜਾਬ ਨੂੰ ਲੁੱਟਣ ਵਾਸਤੇ ਕੁਝ ਵੀ ਕਰ ਸਕਦੇ ਨੇ ਔਰ ਸਾਨੂੰ ਦੁੱਖ ਹੈ, ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੇ ਨੇਤਾ ਅੱਜ ਦਿੱਲੀ ਦੇ ਅਰਵਿੰਦ ਕੇਜਰੀਵਾਲ ਔਰ ਦੀ ਟੋਲੀ ਦੇ ਅੱਗੇ ਪੰਜਾਬੀਆਂ ਨੂੰ ਗਿਰਵੀ ਰੱਖਿਆ ਔਰ ਖੁਦ ਉਹਨਾਂ ਦੇ ਤਲਵੇ ਚੱਟਦੇ ਪਏ ਨੇ। ਅੱਜ ਪੰਜਾਬੀ ਹੋਣ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪੰਜਾਬੀ ਗੈਰਤਮੰਦ ਕੌਮ ਹੈ ਔਰ ਤੁਸੀਂ ਅਰਵਿੰਦ ਕੇਜਰੀਵਾਲ ਦੇ ਥੱਲੇ ਲੱਗ ਗਏ। ਤੁਸੀਂ ਮੰਤਰੀ ਕਿਸ ਗੱਲ ਦੇ ਹੋ ਜੇ ਤੁਸੀਂ ਇੱਕ ਫਾਈਲ ਆਪਣੇ ਡਿਸੀਜਨ ਨਹੀਂ ਲੈ ਸਕਦੇ? ਹੋਰ ਛੱਡੋ, ਸੀਐਮਓ ਕਿੱਥੇ ਹੈ? ਸੀਐਮ ਕਿੱਥੇ ਹੈ? ਤੁਹਾਨੂੰ ਲੱਗਦਾ ਕਿ ਸੀਐਮ ਕੋਈ ਡਿਸੀਜਨ ਲੈਣ ਦੇ ਕੈਪੇਬਲ ਹੈਗਾ? ਸਾਰਾ ਸੀਐਮਓ ਵੈਭਵ ਕੁਮਾਰ ਨੇ ਕਬਜ਼ੇ ਕੀਤਾ ਹੋਇਆ। ਇਹ ਉਹੀ ਵੈਭਵ ਕੁਮਾਰ ਹੈ ਜਿਹਨੇ ਦਿੱਲੀ ਦੀ ਮੈਂਬਰ ਆਫ ਪਾਰਲੀਮੈਂਟ ਨੂੰ ਕੇਜਰੀਵਾਲ ਦੇ ਘਰੇ ਕੁੱਟਿਆ ਸੀਗਾ, ਲੇਡੀ ਉੱਤੇ ਹੱਥ ਉਠਾਏ ਸੀ।
ਸਵਾਤੀ ਮਾਲੀਵਾਲ।
ਸਵਾਤੀ ਮਾਲੀਵਾਲ। ਅੱਜ ਉਹ ਪੰਜਾਬ ਦਾ ਸੁਪਰ ਸੀਐਮ ਬਣ ਕੇ ਕੰਮ ਕਰ ਰਿਹਾ ਹੈ। ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਔਰ ਹਤਿੰਦਰ ਜੈਨ ਔਰ ਦਿੱਲੀ ਦੀ ਟੋਲੀਆਂ ਦੇ ਇਸ਼ਾਰੇ ਤੇ ਕੰਮ ਚੱਲ ਰਿਹਾ। ਤੁਸੀਂ ਇਸ ਨੂੰ ਸਰਕਾਰ ਕਹੋਗੇ? ਇਹ ਦਿੱਲੀ ਦਾ ਲੁੱਟੂ ਟੋਲਾ ਪੰਜਾਬ ਨੂੰ ਲੁੱਟਣ ਆਇਆ ਔਰ ਪੰਜਾਬ ਨੂੰ ਸਮਝਣਾ ਪਏਗਾ।
ਸਿੰਗਲਾ ਜੀ ਨੂੰ ਕਲੀਨ ਚਿੱਟ ਮਿਲੀ ਹੈ, ਇਹਦੇ ਬਾਰੇ ਕੀ ਕਹੋਗੇ ਜੀ? ਜਿਨ੍ਹਾਂ ਨੂੰ ਮੁੱਖ ਮੰਤਰੀ ਨੇ ਕਿਹਾ ਸੀਗਾ ਮੇਰੇ ਕੋਲ ਸਬੂਤ ਨੇ, ਮੇਰੇ ਕੋਲ ਆਓ।
ਇਹਦਾ ਜਵਾਬ ਤਾਂ ਮੈਂ ਤੁਹਾਡੇ ਕੋਲੋਂ ਮੰਗਦਾ।
ਨਹੀਂ, ਤੁਹਾਡੇ ਤੋਂ ਰਿਐਕਸ਼ਨ ਲੈਣਾ ਚਾਹੁੰਦੇ ਹਾਂ।
ਮੈਂ ਇਹਦਾ ਜਵਾਬ ਤੁਹਾਡੀ ਮੀਡੀਆ ਕੋਲੋਂ ਮੰਗਦਾ ਕਿ ਇੱਕ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹੇ ਕਿ ਜੀ ਮੇਰੇ ਕੋਲ ਇਹ ਆਇਆ ਕਿ ਵਿਜੇ ਸਿੰਗਲਾ ਜੀ ਕਮਿਸ਼ਨ ਮੰਗ ਰਹੇ ਨੇ, ਮੈਂ ਸਟਿੰਗ ਕਰਾਇਆ, ਮੇਰੇ ਕੋਲ ਸੀਡੀ ਹੈਗੀ ਹੈ, ਮੈਂ ਵਿਜੇ ਸਿੰਗਲੇ ਨੂੰ ਮਨਾਇਆ, ਬੁਲਾਇਆ, ਉਹਨੇ ਮੰਨਿਆ ਕਿ ਮੈਂ ਪੈਸੇ ਮੰਗੇ ਨੇ, ਕਮਿਸ਼ਨ ਮੰਗੀ ਹੈ, ਮੈਂ ਆਰਡਰ ਕੀਤਾ ਕਿ FIR ਦਰਜ ਕੀਤੀ ਜਾਵੇ ਔਰ ਅੱਜ ਪੰਜਾਬ ਸਰਕਾਰ ਉਸ ਨੂੰ ਕਲੀਨ ਚਿੱਟ ਦੇ ਰਹੀ ਹੈ। ਆਪ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਪੋਜੀਸ਼ਨ ਕੀ ਹੈ, ਜਾਂ ਮੁੱਖ ਮੰਤਰੀ ਉਸਨੇ ਝੂਠ ਬੋਲਿਆ ਸੀਗਾ? ਇਹ ਉਸ ਤੋਂ ਸ਼ਰਮਨਾਕ ਗੱਲ ਹੈ ਕਿ ਮੁੱਖ ਮੰਤਰੀ ਖੁਦ ਕਹੇ ਕਿ ਮੈਂ ਆਪ ਇਨਵੈਸਟੀਗੇਟ ਕਰ ਲਿਆ, ਮੈਂ ਆਪ, ਉਹਦੀ ਸੀਡੀ ਮੇਰੇ ਕੋਲ ਆ ਗਈ।
ਔਰ ਮੇਰੇ ਕੋਲ ਆ ਕੇ ਉਹ ਮੰਤਰੀ ਮੰਨ ਗਿਆ ਕਿ ਮੈਂ ਕਮਿਸ਼ਨ ਮੰਗੀ ਹੈ। ਕਿਆ ਉਹ ਝੂਠ ਬੋਲਿਆ ਸੀ ਮੁੱਖ ਮੰਤਰੀ ਨੇ? ਕਿਆ ਉਹ ਸੰਗਰੂਰ ਦਾ ਚੁਣਾਵ ਜਿੱਤਣ ਵਾਸਤੇ ਵਿਜੇ ਸਿੰਗਲੇ ਦੀ ਬਲੀ ਦਿੱਤੀ ਗਈ ਸੀ? ਇਹਦਾ ਜਵਾਬ ਪੰਜਾਬ ਦੀ ਜਨਤਾ ਭਗਵੰਤ ਮਾਨ ਕੋਲੋਂ ਮੰਗਦੀ ਹੈ। ਥੋੜੀ ਜਿਹੀ ਰੀੜ੍ਹ ਦੀ ਹੱਡੀ ਤੇ ਹੋਏਗੀ ਤੇਰੇ 'ਚ, ਥੋੜੀ ਜਿਹੀ ਗੈਰਤ ਤੇ ਬਚੀ ਹੋਏਗੀ, ਥੋੜਾ ਜਿਹਾ ਪੰਜਾਬੀਪਣਾ ਤੇਰੇ 'ਚ ਬਚਿਆ ਹੋਊਗਾ। ਅੱਜ ਜਵਾਬ ਦੇਵੇ ਭਗਵੰਤ ਮਾਨ ਪੰਜਾਬ ਦੀ ਜਨਤਾ ਨੂੰ ਕਿ ਤੂੰ ਉਦੋਂ ਝੂਠ ਬੋਲਿਆ ਸੀ ਕਿ ਹੁਣ। ਬਹੁਤ ਬਹੁਤ ਧੰਨਵਾਦ।
ਠੀਕ।